हम kangana ranaut के साथ हैं, हम kangana ranaut के साथ हैं। ਮੈਂ ਕਹਿੰਦਾ ਸੋਸ਼ਲ ਮੀਡੀਆ ਭਰ ਦੋ, ਜੇ ਤੁਸੀਂ ਵਾਕਈ ਸੱਚੇ ਦੇਸ਼ ਭਗਤ ਹੋ, ਦੇਸ਼ ਪ੍ਰੇਮੀ ਹੋ। ਇੱਕ ਐਮਪੀ kangana ranaut ਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ। ਮੈਂ ਕਹਿੰਦਾ ਕਿਸਾਨ ਭਰਾਵੋ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਦੀ, ਸ਼ਰਮ ਆਣੀ ਚਾਹੀਦੀ ਹੈ ਜਿਹੜੇ ਕੱਟੜਵਾਦੀ ਲੋਕ ਬਾਹਰੋਂ ਸਮਰਥਨ ਕਰ ਰਹੇ ਨੇ। ਜਿਹਨੇ ਥੱਪੜ ਮਾਰਿਆ ਉਹਦਾ ਵੱਧ ਤੋਂ ਵੱਧ ਵਿਰੋਧ ਕਰੋ, ਉਹਨੂੰ ਉਹਦੀ ਬਣਦੀ ਸਜ਼ਾ ਦਿਵਾਓ, ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ, ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ। जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ hindu jatt ਸ਼ੇਰ ਲੁਆਇਨ। ਦੋਸਤੋ, ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ੍ਹ ਦਾ ਚੱਲਦਾ ਪਿਆ ਵੈ ਕਿ ਦੇਖੋ, ਸਾਡੇ ਭਾਰਤ ਦੀ ਬੇਟੀ, ਸਾਡੇ ਭਾਰਤ ਦੀ ਧੀ kangana ranaut, ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ। ਦੋਸਤੋ, ਕੱਲ੍ਹ ਦਾ ਵਾਕਿਆ chandigarh airport ਦੇ ਉੱਤੇ, ਮੈਂ ਇਹ ਚੀਜ਼ ਕਹਿੰਦਾ ਵਾਂ ਕਿ Punjab ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸੇਫ ਨਹੀਂ ਹੈ, ਸਾਡੇ ਭਾਰਤ ਦੀ ਬੇਟੀ ਸੇਫ ਨਹੀਂ ਹੈ, ਤੇ ਅਸੀਂ ਲੋਕ ਆਪਣੇ ਆਪ ਨੂੰ ਸੇਫ ਕਿੱਥੋਂ ਗਿਣਾਂਗੇ? ਬੜਾ ਹੀ ਦੁੱਖ ਲੱਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿੱਦਾਂ ਸਾਡੀ ਐਮਪੀ kangana ranaut ਦੇ ਭਾਰਤ ਦੀ ਬੇਟੀ ਤੇ ਕਿੱਦਾਂ ਹਮਲਾ ਕੀਤਾ ਗਿਆ, ਮਾਰਿਆ ਗਿਆ। ਜੇ ਉਸ ਜਿਹੜੀ ਕੋਪਨਾ cisf ਦੀ ਕਾਂਸਟੇਬਲ ਹੁੰਦੀ, ਉਹਦੇ ਕੋਲ ਹਥਿਆਰ ਹੁੰਦਾ, ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ, ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ। ਏਜੰਸੀਆਂ ਨੂੰ ਪਤਾ ਕਰਨਾ ਪੈਣਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕਿ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ। ਜੇ ਉਹਦੇ ਕੋਲ ਕੋਈ ਹਥਿਆਰ ਹੁੰਦਾ, ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇ ਇਹਦਾ ਜ਼ਿੰਮੇਵਾਰ ਕੌਣ ਹੁੰਦਾ? ਦੋਸਤੋ, kangana ranaut ਸਾਡੇ ਭਾਰਤ ਦੀ ਧੀ, ਸਾਡੇ ਭਾਰਤ ਦੀ ਬੇਟੀ। ਦੋਸਤੋ, ਮੇਰੀ ਇੱਕ ਗੱਲ ਹੈ, ਮੈਂ ਆਪਣੀ ਗੱਲ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਵਾਂ। ਮੈਨੂੰ ਪਤਾ ਹੈ ਤੁਸੀਂ ਮੇਰੀ ਗੱਲ ਦਾ ਸਮਰਥਨ ਜ਼ਰੂਰ ਕਰੋਗੇ ਕਿ हम kangana ranaut के साथ हैं, हम kangana ranaut के साथ हैं। ਪੂਰਾ ਮੈਂ ਕਹਿੰਦਾ ਸੋਸ਼ਲ ਮੀਡੀਆ ਭਰ ਦੋ, ਜੇ ਤੁਸੀਂ ਵਾਕਈ ਸੱਚੇ ਦੇਸ਼ ਭਗਤ ਹੋ, ਦੇਸ਼ ਪ੍ਰੇਮੀ ਹੋ। ਇੱਕ ਐਮਪੀ kangana ranaut ਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ। ਤੁਹਾਨੂੰ ਦੋਸਤੋ ਤਾਕਤ ਬਣਨਾ ਪੈਣਾ। ਉਹ ਇੱਕ ਹਿੰਦੂ ਧੀ ਹੈ, ਸਾਡੀ ਹਿੰਦੂ ਪਰਿਵਾਰ ਦੀ ਧੀ, ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਗਣਾ ਪੈਣਾ, ਇੱਕ ਹੀ ਨਾਰਾ ਰੱਖਣਾ ਪੈਣਾ ਕਿ ਭਾਰਤ ਕੀ ਬੇਟੀ kangana ranaut, ਪੂਰਾ ਹਿੰਦੁਸਤਾਨ, ਪੂਰਾ ਵਰਲਡ ਤੇਰੇ ਸਾਥ ਹੈ। ਇਹੋ ਜਿਹੀ ਤਾਕਤ ਬਣਾ ਲਓ, ਇਹੋ ਜਿਹੀ ਤਾਕਤ ਭਰ ਦਿਓ ਕਿ ਜਿਹੜੇ ਦੁਸ਼ਮਣ ਨੇ, ਜਿਹੜੇ ਦੁਸ਼ਮਣ ਸੋਚਦੇ ਆ, ਜਿਹੜੇ ਖਾਲਿਸਤਾਨੀ ਕੱਟੜਵਾਦੀ ਲੋਕ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣ, ਇਹਨਾਂ ਨੂੰ ਮਾਰਿਆ ਜਾਵੇ। ਦੋਸਤੋ, ਸ਼ੇਰਨੀ ਹੈ ਸ਼ੇਰਨੀ kangana ranaut ਤੇ ਅਮਿਤ ਅਰੋੜਾ ਸ਼ੇਰ। ਸ਼ੇਰ ਦਾ ਹਮੇਸ਼ਾ ਇਸ ਸ਼ੇਰਨੀ ਨੂੰ ਸਪੋਰਟ ਰਹੇਗੀ। ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ Punjab ਦੇ ਵਾਸੀਆਂ ਨੂੰ ਵੀ ਕਿ ਉਹ Punjab ਦੇ ਵਾਸੀ ਵੀ ਪੂਰੀ ਡੱਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ kangana ranaut. ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ ਕਿ भारत की बेटी, हिमाचल की बेटी, हम आपके साथ हैं, ਫਿਰ ਮਜ਼ਾ ਆਊਗਾ। ਦੋਸਤੋ, ਗੱਲ ਸ਼ੁਰੂ ਕਰੀਏ ਕਿ ਆਪਾਂ ਆਪਣੇ ਆਪ ਨੂੰ ਸੇਫ ਕਿੱਥੇ ਗਿਣੀਏ। ਬੜਾ ਵੱਡਾ ਵਿਚਾਰ। ਤੁਸੀਂ ਦੇਖੋ ਮੇਰੀ ਸੋਸ਼ਲ ਮੀਡੀਆ ਤੇ, ਮੇਰੇ ਪੇਜ ਤੇ ਕਿ ਮੈਨੂੰ ਕਿੰਨੇ ਹੀ ਦੇਖੋ ਗਲਤ ਕਮੈਂਟ, ਗਲਤ ਧਮਕੀਆਂ ਦਿੰਦੇ ਜਾਨੋਂ ਮਾਰਨ ਦੀਆਂ, ਲੱਖਾਂ ਫੋਨ ਆਉਂਦਾ ਰੋਜ਼ ਦਾ, ਪਰ ਇਹ ਸ਼ੇਰ ਪਰਵਾਹ ਨਹੀਂ ਕਰਦਾ। ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ, ਸਾਡੇ ਐਮਪੀ kangana ranaut ਤੇ ਹਮਲਾ ਕੀਤਾ ਗਿਆ, ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਅਸੀਂ ਲੋਕ, ਕਿੱਥੋਂ ਸੇਫ ਹੈ ਜਿਹੜੀ ਇੰਨੀ ਵੱਡੀ, ਇੰਨਾ ਵੱਡਾ ਅਹੁਦਾ ਐਮਪੀ ਹੈ, ਕਿੱਥੋਂ ਸੇਫ ਹੈ। ਦੋਸਤੋ, ਇਹਦੀ ਆਵਾਜ਼ ਅਸੀਂ ਬਣਨਾ ਹੈ ਹੁਣ, ਅਸੀਂ ਇਹਦੀ ਆਵਾਜ਼, ਤਾਕਤ kangana ranaut ਦੀ ਅਸੀਂ ਬਣਨਾ ਹੈ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ kangana ranaut ਦਾ ਸਾਥ ਦਿਓ ਔਰ ਜਿੰਨੇ ਥੱਪੜ ਮਾਰਿਆ ਉਹਦਾ ਵੱਧ ਤੋਂ ਵੱਧ ਵਿਰੋਧ ਕਰੋ, ਉਹਨੂੰ ਉਹਦੀ ਬਣਦੀ ਸਜ਼ਾ ਦਿਵਾਓ, ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ, ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ। ਹਿੰਦੂ ਦੇਸ਼ ਭਗਤ ਹੈ। ਹਿੰਦੂ ਆਪਣੇ Punjab ਲਈ, ਆਪਣੇ ਵਤਨ ਲਈ, ਆਪਣੇ ਹਿਮਾਚਲ ਲਈ, ਆਪਣੇ ਹਰਿਆਣਾ ਲਈ, ਆਪਣੇ ਮੱਧ ਪ੍ਰਦੇਸ਼ ਲਈ, ਆਪਣੇ ਭਾਰਤ ਲਈ ਹਰ ਵਕਤ ਜਾਨ ਦੇਣ ਨੂੰ ਤਿਆਰ ਹੈ। ਦੋਸਤੋ, ਗੱਲ ਸ਼ੁਰੂ ਕਰਦੇ ਹਾਂ ਆਪਾਂ ਕਿ ਦੇਖੋ ਕੱਲ ਦੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਵੀ ਹੈ ਕਿ kangana ranaut ਥੱਪੜ ਮਾਰਿਆ। ਕੁਝ ਕੱਟੜਵਾਦੀ ਸੰਗਠਨ, ਕੁਝ ਸਾਡੇ ਕਿਸਾਨ ਜਿਹੜੇ Punjab ਦੇ ਸੰਗਠਨ ਦੇਖੋ ਕਿੱਦਾਂ ਸਮਰਥਨ ਕਰ ਰਹੇ ਨੇ। ਕਿਹਦਾ? ਉਹ cisf ਦੀ ਜਿਹੜੀ ਲੇਡੀਜ਼ ਹੈ, ਜਿਹੜੀ ਪੁਲਿਸ ਅਫਸਰ ਸੀਗੀ, ਉਹਦਾ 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 ਸਮਰਥਨ ਕਰ ਰਹੇ ਨੇ। ਮੈਂ ਕਹਿੰਦਾ ਕਿਸਾਨ ਭਰਾਵੋ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਦੀ, ਸ਼ਰਮ ਆਣੀ ਚਾਹੀਦੀ ਹੈ ਜਿਹੜੇ ਕੱਟੜਵਾਦੀ ਲੋਕ ਬਾਹਰੋਂ ਸਮਰਥਨ ਕਰ ਰਹੇ ਨੇ। ਕਿਉਂ? ਐਮਪੀ ਹੈ ਸਾਡੇ, ਸਾਡੇ ਦੇਸ਼ ਦੀ ਐਮਪੀ ਹੈ, ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ? ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ, ਛੇ ਮਹੀਨੇ ਤੋਂ ਉੱਪਰ ਵਾਕਿਆ ਹੋ ਗਿਆ, ਅੱਜ ਤੁਸੀਂ ਬਾਰਡਰ ਘੇਰ ਕੇ ਬੈਠੇ ਹੋਏ ਹੋ। ਇਹਦੇ ਨਾਲ Punjab ਦਾ ਨੁਕਸਾਨ ਨਹੀਂ ਹੁੰਦਾ? ਇਹਦੇ ਨਾਲ ਸਾਡੇ ਵਪਾਰ ਦੇ ਨੁਕਸਾਨ ਨਹੀਂ ਹੁੰਦੇ? ਤੁਸੀਂ ਦੇਖੋ, ਮੈਂ ਕਹਿੰਦਾ ਸਰਕਾਰਾਂ ਵੀ ਦੇਖੋ ਕਿੱਦਾਂ ਚੁੱਪ ਹੈ, ਚਾਹੇ ਉਹ ਸੈਂਟਰ 'ਚ ਬੈਠੀ ਭਾਜਪਾ ਭਾਜਪਾ ਸਰਕਾਰ ਹੈ, ਭਾਜਪਾ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ, ਜਦ ਕਿ ਉਹ ਕੀ ਸੀ, ਭਾਜਪਾ ਦੀ ਐਮਪੀ ਸੀ kangana ranaut, ਉਹ ਇੱਕ ਵੀ ਮੰਤਰੀ ਭਾਜਪਾ ਸਰਕਾਰ ਦਾ, ਇੱਕ ਵੀ ਲੀਡਰ, ਇੱਕ ਵੀ ਬੰਦਾ ਭਾਜਪਾ ਦਾ ਕੋਈ ਵੀ ਕੰਗਨਾ ਦੇ ਸਮਰਥਨ 'ਚ ਨਹੀਂ ਬੋਲਿਆ। ਕਿਉਂ? ਆਪਾਂ Punjab 'ਚ ਰਹਿੰਦੇ ਹਾਂ, ਆਪਾਂ ਭਾਰਤ 'ਚ ਰਹਿੰਦੇ ਹਾਂ, ਆਪਾਂ ਹਿਮਾਚਲ 'ਚ ਰਹਿੰਦੇ ਹਾਂ, ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ? ਆਪਾਂ ਕਿਉਂ ਨਹੀਂ ਸਮਰਥਨ ਕਰਦੇ? ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ। ਮੈਂ ਇੱਕ ਦੇਸ਼ ਭਗਤ ਹਾਂ, ਹਿੰਦੁਸਤਾਨੀ ਹਾਂ, ਮੈਂ ਭਾਰਤ ਦਾ ਵਾਸੀ ਹਾਂ, ਮੈਂ kangana ranaut ਦੀ ਸਪੋਰਟ ਕਰਦਾ, ਮੇਰਾ ਭਾਰਤ ਸਪੋਰਟ ਕਰੇਗਾ। ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ, ਜਿਹੜਾ ਮੇਰੀ ਭਾਰਤ ਦੀ ਧੀ ਨੂੰ, kangana ranaut ਨੂੰ ਪਿਆਰ ਕਰਦਾ ਵਾ, ਉਹ ਸਪੋਰਟ ਕਰਨਗੇ ਪੂਰੀ ਪੂਰੀ। ਮੈਂ ਕਹਿੰਦਾ ਸੋਸ਼ਲ ਮੀਡੀਆ ਭਰੀ ਹੋਏਗੀ, kangana ranaut ਹਮ ਤੁਮਾਰੇ ਸਾਥ ਹੈ। ਏਦਾਂ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ? ਬੜੀ ਸ਼ਰਮਨਾਕ ਗੱਲ ਹੈ ਬੀਜੇਪੀ ਲੀਡਰਾਂ ਲਈ ਕਿ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਵਾ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ। ਫਿਰ ਮੈਂ ਗੱਲ ਕਰਦਾ ਵਾਂ Punjab ਸਰਕਾਰ ਤੇ ਵੀ ਮੈਂ ਗੱਲ ਕਰਦਾ, ਹਿਮਾਚਲ ਸਰਕਾਰ ਤੇ ਵੀ ਮੈਂ ਗੱਲ ਕਰਦਾ, ਮੋਦੀ ਸਰਕਾਰ ਤੇ ਵੀ। ਕਿਆ ਅਸੀਂ ਲੋਕ Punjab ਦੇ ਵਿੱਚ ਹਿੰਦੂ ਸਮਾਜ ਸੇਫ ਹੈ ਜਾਂ ਨਹੀਂ? ਹਾਂ, ਦੇਖੋ ਕਿੱਦਾਂ ਸਾਡੇ ਤੇ ਹਮਲੇ ਹੋਣੇ ਸ਼ੁਰੂ ਹੋ ਗਏ। ਕੱਲ ਸਾਡੀ kangana ranaut ਐਮਪੀ ਜਿਹੜੀ ਮੰਡੀ ਤੋਂ ਸੀ, ਉੱਤੇ ਹਮਲਾ ਹੋਇਆ। ਅਸੀਂ ਲੋਕ ਆਪਣੇ ਆਪ ਨੂੰ ਕਿੱਥੋਂ ਸੇਫ ਗਿਣੀਏ? ਮੈਂ ਇੱਕ ਬੇਨਤੀ ਕਰਦਾ ਭਾਰਤ ਸਰਕਾਰ ਤੋਂ, ਇੱਕ ਬੇਨਤੀ ਕਰਦਾ ਮੋਦੀ ਸਾਹਿਬ ਤੋਂ, ਮੋਦੀ ਸਾਹਿਬ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਰਹੇ ਹੋ, ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਰਹੇ ਹੋ, ਪਰ ਤੁਹਾਡਾ ਸਾਥ ਦੇਣਾ, ਜਿਹੜੀ kangana ranaut ਦਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ, ਤੁਹਾਡੀ ਪਾਰਟੀ ਦੀ ਵਰਕਰ ਹੈ ਔਰ ਤੁਹਾਨੂੰ ਸੀਟ ਜਿਤਾਈ ਹੈ, ਤੁਹਾਨੂੰ ਸੀਟ ਦਿੱਤੀ ਹੈ ਉਹਨੇ ਜਿੱਤ ਕੇ ਮੰਡੀ ਦੀ। ਤੁਸੀਂ ਹਜੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ, ਅਸੀਂ ਚਾਹੁੰਦੇ ਹਾਂ, ਮੈਂ ਦੇਸ਼ ਭਗਤ ਹਾਂ, ਮੈਂ ਆਪਣੇ ਦੇਸ਼ ਲਈ ਬੋਲਦਾ ਵਾਂ, ਮੈਂ ਆਪਣੇ ਦੇਸ਼ ਲਈ, ਆਪਣੇ ਦੇਸ਼ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬਣਦਾ ਹੱਕ, ਮੇਰੇ Punjab ਨੂੰ ਮੇਰਾ ਬਣਦਾ ਹੱਕ ਹਮੇਸ਼ਾ ਮਿਲਦਾ ਰਹੇ। ਕੁਝ ਕੱਟੜਵਾਦੀ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੇਆਮ ਸਾਨੂੰ ਧਮਕੀਆਂ ਦਿੰਦੇ ਰਹਿੰਦੇ ਆ। ਕਾਹਦੇ ਪਿੱਛੇ? ਜਿਹੜੇ ਲੋਕ ਇੱਥੇ ਉਹਨਾਂ ਨੂੰ ਗੁੰਮਰਾਹ ਕਰਦੇ ਆ ਸਿਰਫ ਪੈਸੇ ਦੀ ਲਾਲਚਾਂ ਦੇ ਦੇ ਕੇ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਦੋਸਤੋ, ਇੱਕ ਤਾਕਤ ਹਿੰਦੂ ਹੋ ਜਾਓ, ਹਿੰਦੂ ਇੱਕ ਤਾਕਤ ਬਣ ਜਾਓ। ਇਸ ਚੁਣਾਵ ਦੇ ਵਿੱਚ ਹਿੰਦੂਆਂ ਨੇ ਇੰਨੀ ਤਾਕਤ ਨਹੀਂ ਦਿਖਾਈ ਕਿ ਜਿੰਨੀ ਸਾਨੂੰ ਦਿਖਾਣੀ ਚਾਹੀਦੀ ਸੀ। ਔਰ ਮੈਂ ਵਿਸ਼ਵਾਸ ਚਾਹੁੰਦਾ ਤੁਹਾਡਾ ਦੋਸਤੋ, ਤੁਹਾਡਾ ਪਿਆਰ ਚਾਹੁੰਦਾ ਕਿ ਜਦ ਤੱਕ ਹਿੰਦੂ ਇੱਕ ਹੈ, ਅਸੀਂ ਸਭ ਨਾਲੋਂ ਵੱਡੀ ਤਾਕਤ ਆ ਔਰ ਇੱਕ ਤਾਕਤ ਅਸੀਂ ਹੋ ਕੇ ਦਿਖਾਣੀ ਹੈ। ਔਰ ਜਾਂਦੇ ਵਾਰੀ ਮੈਂ ਇੱਕ ਬੇਨਤੀ ਕਰਦਾ ਵਾਂ ਦੋਸਤੋ, ਜਿਹੜਾ ਵੀ ਵਰਕਰ, ਜਿਹੜਾ ਵੀ ਭਾਰਤ ਦਾ ਬੇਟਾ ਬੇਟੀ, ਜਿਹੜਾ ਵੀ ਬਜ਼ੁਰਗ kangana ranaut ਨਾਲ ਪਿਆਰ ਕਰਦਾ ਵਾ, ਇੱਕ ਚੀਜ਼ ਲਿਖੇ, Kangana Ranaut, हम आपके साथ हैं, हम आपके साथ हैं। ਔਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜਾਂਦੇ ਜਾਂਦੇ ਕਿ ਜਿਹੜੀ C S C I S F ਦੀ ਜਵਾਨ ਸੀਗੀ, ਜਿਹਦੀ ਕੱਟੜਵਾਦੀ ਸੋਚ ਸੀਗੀ, ਦੇਖੋ ਉਸ ਦੀ ਕੱਟੜਵਾਦੀ ਸੋਚ ਪਹਿਲਾਂ ਭਾਰਤ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ। ਔਰ ਉਹਦਾ ਪੂਰੇ Punjab 'ਚ ਨਹੀਂ, ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ਿਵ ਸੈਨਿਕ, ਹਰ ਹਿੰਦੂ ਜਿਹੜਾ kangana ranaut ਨੂੰ ਪਿਆਰ ਕਰਦਾ ਹੈ, ਉਸ ਦਾ ਵਿਰੋਧ ਕਰੇ। ਉਹਦੇ ਪੂਰੇ Punjab ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਲੇਡੀ ਸੀਗੀ ਜਿਹਨੇ kangana ranaut ਤੇ ਥੱਪੜ ਮਾਰਿਆ cisf ਦੀ, ਉਹਦੇ ਪੂਰੇ Punjab ਦੇ ਵਿਰੋਧ ਕੀਤਾ ਜਾਵੇ ਔਰ ਉਹਦੇ ਪੁਤਲੇ ਸਾੜੇ ਜਾਣ। ਜੈ ਸ਼੍ਰੀ ਕ੍ਰਿਸ਼ਨਾ।